ਉਹ ਪੈਸੇ ਨੀਚੇ ਰੱਖ, ਜੇਬ 'ਚ ਪਾ। ਥੱਲੇ ਮੈਂ ਆਪੇ ਸਾਂਭ ਲੂੰਗਾ। ਜੇ ਤੇਰੇ ਤੋਂ ਪੁੱਛਣਗੇ, ਕਹਿ ਦੀਂ ਕਿ ਲੈ ਕੇ ਨਹੀਂ ਗਿਆ ਵੀਰਾ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬੈਲਟ ਦੇਖਣੀ ਸੀਗੀ।
ਅੱਛਾ, ਬੈਲਟ ਆਪਣੇ ਵਾਸਤੇ?
ਹਾਂਜੀ।
ਵੀਰੇ, ਉੱਪਰ ਹੈਗੀ ਆ ਕੁੜੀ, ਉੱਥੇ ਦੇਖ ਲਓ।
ਠੀਕ ਹੈ ਜੀ। ਆ ਗੁੜੀਆ, ਇੱਕ ਬੈਲਟ ਦਿਖਾਇਓ।
ਹਾਂਜੀ ਵੀਰੇ।
ਇਹ ਤਾਂ ਸਿੰਪਲ ਬੱਕਲ ਹੈ, ਵਧੀਆ ਬੱਕਲ ਵਾਲੀ ਦਿਖਾਓ, ਫੈਂਸੀ ਵਾਲੀ, ਜਿਹੜੀ ਅੱਜ ਕੱਲ੍ਹ ਚੱਲਦੀ ਹੈ। ਇਹ ਕਿੰਨੇ ਦੀ ਆ?
ਵੀਰੇ, 600 MRP ਹੈ, ਲੈਸ ਕਰਕੇ 500 ਦੀ ਆ।
500 ਦੀ?
ਹਾਂਜੀ।
250 ਦੀ ਮਿਲੂ ਇਹ?
ਵੀਰੇ, 500 ਦੀ ਚੀਜ਼ 250 ਦੀ ਕਿਵੇਂ ਦੇ ਦੂੰਗੀ?
ਮੇਰੀ ਗੱਲ ਸੁਣੋ, ਮੈਂ ਤੁਹਾਨੂੰ 500 ਦੇ ਦਿੰਨਾ, ਉਹ 500 ਦਾ ਕੀ ਕਰੋਗੇ?
ਵੀਰੇ ਨੂੰ ਦਊਂਗੀ ਨੀਚੇ।
ਵੀਰੇ ਨੂੰ?
ਹਾਂਜੀ।
ਫਿਰ ਤੁਹਾਡਾ ਤਾਂ ਕੋਈ ਫਾਇਦਾ ਨਹੀਂ ਹੋਇਆ।
ਮੇਰਾ ਕਿਉਂ ਨਹੀਂ ਫਾਇਦਾ ਹੋਇਆ? ਮੈਨੂੰ ਮਹੀਨੇ ਬਾਅਦ ਤਨਖਾਹ ਮਿਲ ਤਾਂ ਜਾਂਦੀ ਆ।
ਤਨਖਾਹ? ਕਿੰਨੀ ਤਨਖਾਹ ਤੁਹਾਡੀ?
ਵੀਰੇ, 7000।
7000? ਉਹ ਇੰਨੇ ਕੁ ਤਾਂ ਅਸੀਂ ਡੇਲੀ ਕੁੰਡੀਆਂ ਮਾਰ ਲਈਦੀਆਂ ਨੇ ਜਿੱਥੇ ਕੰਮ ਕਰਦੇ ਹਾਂ ਅਸੀਂ। 7000 ਤਾਂ ਐਂ ਖਰਚ ਦਈਦਾ ਸੀ। ਮੇਰੀ ਗੱਲ ਸੁਣ, ਆਹ ਫੜ 250 ਰੁਪਈਆ।
ਵੀਰੇ, ਇੱਥੇ ਕੈਮਰਾ ਲੱਗਾ ਵਾ।
ਉਹ ਥੱਲੇ ਕਿਹੜਾ ਕੈਮਰੇ ਦੀ ਰੇਂਜ ਆਣੀ ਆ? ਫੜ 250, ਫੜ ਲਾ, ਫੜ ਲਾ। ਉਹ ਪੈਸੇ ਨੀਚੇ ਰੱਖ, ਜੇਬ 'ਚ ਪਾ। ਥੱਲੇ ਮੈਂ ਆਪੇ ਸਾਂਭ ਲੂੰਗਾ। ਜੇ ਤੇਰੇ ਤੋਂ ਪੁੱਛਣਗੇ, ਕਹਿ ਦੀਂ ਕਿ ਲੈ ਕੇ ਨਹੀਂ ਗਿਆ ਵੀਰਾ। ਠੀਕ ਆ?
ਕੀ ਗੱਲ ਭਾਜੀ?
ਭਾਜੀ, ਪਸੰਦ ਨਹੀਂ ਆਈ।
ਪਸੰਦ ਨਹੀਂ ਆਈ? ਬੈਲਟਾਂ ਤਾਂ ਸਾਰੀਆਂ ਨਵੀਆਂ ਆਈਆਂ ਨੇ ਜੀ।
ਉਹ ਭਾਜੀ, ਫੈਂਸੀ ਬੱਕਲ ਵਾਲੀ ਚਾਹੀਦੀ ਸੀਗੀ।
ਵੀਰੇ, ਸਾਰੀਆਂ ਫੈਂਸੀ ਆਈਆਂ ਨੇ, ਮੈਨੂੰ ਲੱਗਦਾ ਕੁੜੀ ਨੇ ਸਹੀ ਤਰ੍ਹਾਂ ਦਿਖਾਈਆਂ ਨਹੀਂ ਹੋਣੀਆਂ।
ਉਹ ਨਹੀਂ ਭਾਜੀ, ਦਿਖਾਏ ਦੋ ਕੁ ਡੱਬੇ, ਪਰ ਵਧੀਆ ਚਾਹੀਦੀ ਸੀ, ਡਿਜ਼ਾਈਨ ਨਹੀਂ ਪਸੰਦ ਆਇਆ।
ਉਹ ਵੀਰੇ, ਮੈਂ ਦਿਖਾਨਾ, ਤੁਸੀਂ ਆਓ।
ਉਹ ਨਹੀਂ ਵੀਰੇ, ਰਹਿਣ ਦਿਓ, ਕੋਈ ਗੱਲ ਨਹੀਂ।
ਉਹ ਵੀਰੇ, ਰੁਕੋ ਤਾਂ ਸਹੀ, ਤੁਹਾਨੂੰ ਜ਼ਰੂਰ ਪਸੰਦ।
ਇਹਨਾਂ ਨੂੰ ਰੋਕ ਹੀ ਲਓ, ਮੈਂ ਆ ਹੀ ਗਈ।
ਸਿਮਰਨ, ਤੂੰ ਵੀ ਕਮਾਲ ਕਰਦੀ ਆ, ਇੰਨੀਆਂ ਬੈਲਟਾਂ ਪਈਆਂ, ਤੇਰੇ ਕੋਲ ਇੱਕ ਨਹੀਂ ਪਸੰਦ ਕਰਾ ਹੋਈ, ਅਗਲੇ ਉਹੀ ਚੱਲੇ ਆ।
ਵੀਰੇ, ਤੁਹਾਨੂੰ ਦੱਸਿਆ ਨਹੀਂ ਇਹਨਾਂ ਨੇ, ਮੈਂ ਇਹਨਾਂ ਨੂੰ ਬੈਲਟ ਵੇਚਤੀ ਆ।
ਕੀ ਵੇਚਤੀ ਆ ਮਤਲਬ?
ਹੋਰ ਕੀ ਵੀਰੇ, ਤੁਸੀਂ ਦੱਸਿਆ ਨਹੀਂ, ਬੈਲਟ ਪਾਈ ਹੋਈ ਇਹਨਾਂ ਨੇ।
ਹਾਂਜੀ ਭਾਜੀ, ਮੈਂ ਬੈਲਟ ਤਾਂ ਲਗਾ ਲਈ, ਤਾਂ ਮੈਂ ਵੈਸੇ ਹਾਸਾ ਮਜ਼ਾਕ ਕਰ ਰਹੀ ਤੁਹਾਡੇ ਨਾਲ। ਆਹ ਦੇਖ ਲਓ, ਕਿੰਨੇ ਦੀ ਹੈ ਬੈਲਟ ਇਹ?
ਕਿੰਨੇ ਦੀ ਆ ਇਹ?
ਵੀਰੇ, ਤੁਸੀਂ 250 ਰੁਪਇਆ ਲੈਣਾ ਇਹਨਾਂ ਤੋਂ।
250? ਇਹ ਤਾਂ ਮਹਿੰਗੀ ਲੱਗ ਰਹੀ, 400-500 ਦੀ ਲੱਗਦੀ ਪਈ ਆ।
ਵੀਰੇ, ਤੁਸੀਂ 250 ਹੀ ਲੈਣਾ ਪਰ।
ਸਮਝਿਆ ਨਹੀਂ ਮੈਂ।
ਆਹ ਲਓ ਭਾਜੀ 250।
250 ਕਿਉਂ ਲੈਣਾ ਹੈ?
ਵੀਰੇ, ਮੈਨੂੰ ਲੱਗਦਾ ਇਹਨਾਂ ਦੇ ਨਾ ਰਿਵਾਜ ਆ ਕਿ ਅੱਧੇ ਅੱਧੇ ਕਰਕੇ ਪੈਸੇ ਦੇਣ ਦਾ। 250 ਰੁਪਇਆ ਤੁਹਾਨੂੰ ਥੱਲੇ ਦੇਤਾ ਤੇ 250 ਰੁਪਇਆ ਇਹਨਾਂ ਨੇ ਮੈਨੂੰ ਉੱਪਰ ਦੇਤਾ। 500 ਰੁਪਇਆ ਪੂਰਾ ਹੋ ਗਿਆ।
ਹਾਂ, 500 ਤਾਂ ਹੋ ਗਿਆ।
ਵੀਰੇ, ਇਹਨਾਂ ਦਾ ਤਾਂ 7000 ਰੁਪਇਆ ਉੱਪਰੋਂ ਬਣਦਾ, ਉਹ ਵੀ ਡੇਲੀ ਦਾ। ਇਹ ਕਿੱਥੇ ਆਪਣੇ ਨਾਲ ਬੇਈਮਾਨੀ ਕਰ ਲੈਣਗੇ? ਤੇ ਵੀਰੇ ਹਾਂ, ਸਾਡੀ ਨਾ ਇਮਾਨਦਾਰੀ ਇੰਨੀ ਸਸਤੀ ਨਹੀਂ ਹੈਗੀ ਕਿ ਇਹ 250 ਰੁਪਏ ਪਿੱਛੇ ਵਿਕ ਜੂਗੀ। ਜੇ ਤੁਸੀਂ 2.5 ਲੱਖ ਵੀ ਦਿੰਦੇ ਨਾ, ਤਾਂ ਵੀ ਨਹੀਂ ਵਿਕਣੀ ਸੀ। ਨਾਲੇ ਵੀਰੇ ਹਾਂ, ਅਸੀਂ ਨਾ 7000 'ਚ ਬਹੁਤ ਖੁਸ਼ ਹਾਂ। ਸ਼ਾਇਦ ਤੁਸੀਂ ਆ ਡੇਲੀ ਦੇ 7-7 ਹਜ਼ਾਰ ਪਿੱਛੇ ਖੁਸ਼ ਨਹੀਂ ਹੈਗੇ। ਮੈਂ ਇਹੀ ਰੱਬ ਨੂੰ ਅਰਦਾਸ ਕਰੂੰਗੀ ਕਿ ਤੁਸੀਂ ਵੀ ਖੁਸ਼ ਹੀ ਰਹੋ ਤੇ ਨਾਲੇ ਸਾਨੂੰ ਜਿੰਨਾ ਮਿਲਦਾ ਨਾ, ਅਸੀਂ ਓਨੇ 'ਚ ਖੁਸ਼ ਹਾਂ।
ਠੀਕ ਹੈ ਭਾਜੀ।
ਕੀ ਸੀ ਇਹ?
ਕੁਛ ਨਹੀਂ ਵੀਰੇ।
ਨਹੀਂ, ਮੈਨੂੰ ਸਮਝਾ, ਕੀ ਕਹਿ ਰਿਹਾ ਸੀ ਇਹ?
ਵੀਰੇ, ਉਹ ਨਾ ਉੱਪਰ ਇਹਨਾਂ ਨੇ।
ਮੇਰੀ ਗੱਲ ਸੁਣ, ਆਹ ਫੜ 250 ਰੁਪਈਆ।
ਵੀਰੇ, ਇੱਥੇ ਕੈਮਰਾ ਲੱਗਾ ਵਾ।
ਉਹ ਥੱਲੇ ਕਿਹੜਾ ਕੈਮਰੇ ਦੀ ਰੇਂਜ ਆਣੀ ਆ? ਫੜ 250, ਫੜ ਲਾ, ਫੜ ਲਾ। ਥੱਲੇ ਮੈਂ ਆਪੇ ਸਾਂਭ ਲੂੰਗਾ। ਜੇ ਤੇਰੇ ਤੋਂ ਪੁੱਛਣਗੇ, ਕਹਿ ਦੀ ਕਿ ਲੈ ਕੇ ਨਹੀਂ ਗਿਆ ਵੀਰਾ। ਠੀਕ ਆ?
ਅੱਛਾ। ਸਿਮਰਨ, ਮੈਨੂੰ ਨਾ ਪਤਾ ਨਹੀਂ ਕਿਉਂ ਬੜੀ ਖੁਸ਼ੀ ਹੁੰਦੀ ਹੈ ਜਦੋਂ ਮੈਂ ਤੁਹਾਨੂੰ ਦੇਖਦਾ, ਤੁਹਾਡੇ ਨਾਲ ਵਰਤਦਾ। ਕਿਹੜੀ ਮਿੱਟੀ ਦੇ ਬਣੇ ਹੋ ਯਾਰ। ਤੁਹਾਨੂੰ ਅਗਲੇ ਨੇ ਇੰਨੇ ਪੈਸੇ ਵੀ ਦਿੱਤੇ, ਤੁਸੀਂ ਰੱਖ ਸਕਦੇ ਸੀ, ਕਿਉਂ ਆਪਣੀ ਇਮਾਨਦਾਰੀ ਦਿਖਾ ਰਹੇ ਹੋ?
ਨਹੀਂ ਵੀਰੇ, ਤੁਸੀਂ ਹਮੇਸ਼ਾ ਸਾਡੇ ਦੁੱਖ ਸੁੱਖ ਸਾਡੇ ਨਾਲ ਖੜਦੇ ਹੋ, ਅਸੀਂ ਤੁਹਾਡੇ ਨਾਲ ਇੱਦਾਂ ਨਹੀਂ ਕਰ ਸਕਦੇ।
ਮੈਨੂੰ ਮਾਣ ਆ ਤੁਹਾਡੇ ਤੇ। ਵੈਸੇ ਬਹੁਤ ਚਲਾਕ ਹੈ ਤੂੰ, ਬੈਲਟ ਵੇਚ ਵੀ ਦਿੱਤੀ, ਉਹਨੂੰ ਅਹਿਸਾਸ ਵੀ ਦਵਾਤਾ ਤੇ ਗਾਹਕ ਵੀ ਨਹੀਂ ਮੁੜਨ ਦਿੱਤਾ।
ਪਰ ਦੇਖ ਲੈ ਨਾ, ਲੋਕ ਕਿੰਨਾ ਮਜਬੂਰ ਕਰਦੇ ਨੇ ਕਿ ਆਪਣੀ ਇਮਾਨਦਾਰੀ ਵੇਚ ਦਿਓ। ਪਰ ਹਾਂ, ਜਿਹਨੂੰ ਵਧੀਆ ਸਿੱਖਿਆ ਮਿਲੀ ਹੁੰਦੀ ਆ ਤੇ ਜਿਹੜਾ ਮਾਲਕ EMPLOYEE ਦੀ ਦੁੱਖ ਸੁੱਖ 'ਚ ਖੜਦਾ ਨਾ, ਉਹਦੇ ਨਾਲ ਕਦੇ ਧੋਖਾ ਨਹੀਂ ਹੋ ਸਕਦਾ। ਸ਼ਾਬਾਸ਼। ਤੂੰ ਇੱਦਾਂ ਕਰ, ਉੱਪਰ ਰਹਿਣ ਦੇ ਹੁਣ, ਥੱਲੇ ਕੰਮ ਕਰ ਲੈ, ਠੀਕ ਹੈ?
ਠੀਕ ਹੈ।